ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ, ਤੁਹਾਨੂੰ ਪਤਾ ਕਿ ਆਪਣੀ ਸੀਰੀਜ਼ ਇਹ ਚੱਲ ਰਹੀ ਹੈ ਭਾਈ ਸਾਹਿਬ, ਤੇ ਬਹੁਤ ਵਧੀਆ ਤੁਹਾਡੇ ਵੱਲੋਂ ਰਿਸਪੌਂਸ ਆ ਬੱਚਿਆਂ ਨੂੰ, ਤੇ ਬਹੁਤ ਵਧੀਆ ਰਾਜੇ ਤੁਹਾਨੂੰ ਇਹਦੇ 'ਚ ਮੈਂ ਕੰਟੈਂਟ ਲੈ ਕੇ ਆਉਣਾ ਇੰਨਾ ਜ਼ਬਰਦਸਤ ਕਿ ਕਹਿਣ ਦਾ ਮਤਲਬ ਕਿ ਤੁਹਾਨੂੰ ਇਸ ਤੋਂ ਅੱਗੇ ਕੁਛ ਪੜ੍ਹਨ ਦੀ ਲੋੜ ਨਹੀਂ ਹੈਗੀ ਕਰੰਟ ਅਫੇਅਰਾਂ ਦੇ ਵਿੱਚ। ਜੇਕਰ ਤੁਸੀਂ ਮੇਰੀਆਂ ਇਹੀ ਕਲਾਸਾਂ ਵੀ ਲਾਈ ਜਾਂਦੇ ਹੋ ਤਾਂ ਤੁਹਾਡਾ 14 ਤੋਂ 15 ਨੰਬਰ ਦਾ ਪੇਪਰ ਇਹਨਾਂ ਕਲਾਸਾਂ ਨਾਲ ਹੀ ਕਵਰ ਹੋ ਜਾਣਾ, ਠੀਕ ਹੈ ਜੀ। ਬਾਕੀ ਰਾਜੇ ਜੇ ਕਿਸੇ ਬੱਚੇ ਨੇ ਰਾਜੇ ਤੁਹਾਨੂੰ ਪਤਾ ਕਿ ਕੱਲ੍ਹ ਆਪਣੇ ਆਫਰ ਦੀ ਲਾਸਟ ਡੇਟ ਸੀ ਤੇ ਅੱਜ ਰਾਜੇ ਆਫਰ ਦੀ ਲਾਸਟ ਡੇਟ ਤੁਹਾਡੀ ਰਾਤ ਦੇ 9 ਵਜੇ ਤੱਕ ਹੈਗੀ। ਜੇਕਰ ਤੁਸੀਂ ਉਦੋਂ ਤੱਕ ਪਰਚੇਜ ਕਰਨਾ ਚਾਹੁੰਦੇ ਹੋ, ਆਪਣੀ ਐਪ ਡਾਊਨਲੋਡ ਕਰ ਲਓ ਦੀਪ ਭੁੱਲਰ ਐਜੂਕੇਸ਼ਨ ਵਾਲਾ ਪਲੇ ਸਟੋਰ ਤੋਂ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਤੇ ORG code fill ਕਰਨਾ XXRAM, ਠੀਕ ਹੈ ਜੀ। ਆਹ ਨੰਬਰ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਐਪ ਪ੍ਰਤੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਰਾਜੇ। ਤਾਂ ਇਹਦੇ ਵਿੱਚ ਤੁਹਾਨੂੰ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਲੈਕਚਰ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਤੁਹਾਡੀਆਂ ਰਾਜੇ ਸਟਾਰਟ ਹੋ ਚੁੱਕੀਆਂ। ਹਜੇ ਸਪੀਡ ਰਾਜੇ ਥੋੜ੍ਹੀ ਜਿਹੀ ਘੱਟ ਕਰੀ ਹੋਈ ਹੈ ਕਿ ਬੱਚੇ ਜੁਆਇਨ ਕਰ ਰਹੇ ਹੈ, ਠੀਕ ਹੈ। ਫਿਰ ਬੱਚਿਆਂ ਤੋਂ ਕਿਉਂਕਿ ਹੁਣ ਕੋਈ ਵੀ ਡਾਊਟ ਹੁੰਦਾ ਬੱਚਾ ਪੁੱਛ ਲੈਂਦਾ ਅਗਲੇ ਦਿਨ ਵੀਡੀਓ ਦੇ ਵਿੱਚ, ਤੇ ਤਾਂ ਕਰਕੇ ਨਾ ਥੋੜ੍ਹਾ ਸਲੋ ਚੱਲ ਰਹੇ ਹੈ, ਠੀਕ ਹੈ। ਤੇ ਬਸ 4-5 ਦਿਨਾਂ ਤੱਕ ਆਪਾਂ ਸਪੀਡ ਵਧਾ ਦੇਣੀ ਹੈ ਫੁੱਲ ਇਹਦੀ, ਠੀਕ ਹੈ ਜੀ। ਚਲੋ, ਤੇ ਬਾਕੀ ਰਾਜੇ ਕੰਟੈਂਟ ਦੀ ਤੁਹਾਨੂੰ 100% ਗਾਰੰਟੀ ਮਿਲੂਗੀ। ਹੁਣ ਰਾਜੇ ਚੱਲਦੇ ਆਪਾਂ 15 ਤੇ 16 ਜੁਲਾਈ ਦੇ 2 ਦਿਨਾਂ ਦੇ ਕਰੰਟ ਅਫੇਅਰ ਕਰਦੇ ਹੁੰਦੇ ਰਾਜੇ ਆਪਾਂ ਇੱਕ ਦਿਨ ਦੇ ਵਿੱਚ, ਠੀਕ ਹੈ। ਹੋ ਸਕਦਾ ਕਦੇ ਮੈਂ ਟਾਈਮ ਦੇ ਵਿੱਚ ਫ੍ਰੀ ਹੋਵਾਂ ਤਾਂ 17 ਜੁਲਾਈ ਦੇ ਵੀ ਇੱਕ ਇੱਕ ਦਿਨ ਦੇ ਵੀ ਕਰਵਾ ਦਿਆ ਕਰਾਂਗੇ, ਕੋਈ ਇਸ਼ੂ ਨਹੀਂ ਹੈਗਾ। 2 ਦਿਨਾਂ ਦੇ ਇਕੱਠੇ ਫਿਰ ਕਈ ਵਾਰੀ ਹੋ ਜਾਂਦੇ, ਫਿਰ ਇੱਕ ਦਿਨ ਦਾ ਮੇਰਾ ਵੀ ਜ਼ਰੂਰੀ ਹੋ ਜਾਂਦਾ ਕੰਮ, ਬੱਚਿਆਂ ਦੇ PDF ਵਗੈਰਾ ਤਿਆਰ ਕਰਵਾਉਣੇ ਹੁੰਦੇ ਸਾਰਾ ਕੁਛ, ਠੀਕ ਹੈ ਜੀ। ਚਲੋ ਕਹਿੰਦੇ ਜੀ World Travel and Tourism Council 2024 ਹੈ ਜਿਹੜੀ, ਇਹਨੇ ਇੱਕ ਇਕੋਨੋਮਿਕ ਇੰਪੈਕਟ ਟ੍ਰੈਂਡ ਰਿਪੋਰਟ ਜਾਰੀ ਕੀਤੀ ਹੈ। ਇਹ ਇੰਪੈਕਟ ਰਿਪੋਰਟ ਹੈ ਜਿਹੜੀ, ਇਹਦੇ ਵਿੱਚ ਇੰਡੀਆ ਦਾ ਰੈਂਕ ਟੂਰਿਜ਼ਮ ਇਕੋਨੋਮੀ ਦੇ ਵਿੱਚ ਕਿੰਨਵਾਂ ਆਇਆ ਹੈਗਾ। ਸਭ ਤੋਂ ਪਹਿਲਾਂ ਪੜ੍ਹਦੇ ਹਾਂ ਕਿ ਟੂਰਿਜ਼ਮ ਇਕੋਨੋਮੀ ਹੈ ਕੀ ਹੈ। ਜੇਕਰ ਆਪਾਂ ਪਿਛਲਾ ਰਿਕਾਰਡ ਦੇਖੀਏ ਤਾਂ ਅੱਜ ਤੋਂ 2-3 ਸਾਲ ਪਹਿਲਾਂ ਆਪਣੇ ਕਾਫੀ ਲੋਕ ਟੂਰ ਕੱਢਣ ਆਉਂਦੇ ਸੀ ਇੰਡੀਆ ਦੇ ਵਿੱਚ, ਕਿਉਂਕਿ ਇੰਡੀਆ ਦੇ ਵਿੱਚ ਜਿਵੇਂ ਸ਼ਿਮਲਾ ਸਾਈਡ ਹੋ ਗਿਆ, ਰਾਜਸਥਾਨ ਸਾਈਡ ਹੋ ਗਿਆ, ਠੀਕ ਹੈ ਜੀ, ਅਤੇ ਹੋਰ ਵੀ ਆਪਣੇ ਉੱਤਰਾਖੰਡ, ਕੇਰਲਾ, ਉੱਤਰ ਇੱਧਰਲੇ ਪਾਸੇ ਕਾਫੀ ਚੀਜ਼ਾਂ ਟੂਰਿਸਟ ਜਿਹੜੇ ਲੋਕਾਂ ਨੂੰ ਮਤਲਬ ਦਿਲ ਕਰਦਾ ਸੀ, ਮਤਲਬ ਜਿਹੜੇ ਟੂਰਿਸਟ ਬਾਹਰਲੇ ਆ ਉਹ ਆਉਂਦੇ ਸੀ ਇੱਧਰਲੇ ਪਾਸੇ, ਠੀਕ ਹੈ ਜੀ। ਪਰ ਕੀ ਇਹ ਜਿਹੜੇ ਟੂਰਿਸਟ ਆਉਂਦੇ ਰਾਜੇ, ਇਹਨਾਂ ਨਾਲ ਆਪਣੀ ਇੰਡੀਆ ਦੀ ਇਕੋਨੋਮੀ 'ਤੇ ਜਾਂ ਕਿਸੇ ਵੀ ਦੇਸ਼ ਦੇ ਵਿੱਚ ਜਿਹੜੇ ਟੂਰਿਸਟ ਆਉਂਦੇ ਆ ਉਹਨਾਂ ਦੀ ਇਕੋਨੋਮੀ 'ਤੇ ਬਹੁਤ ਫਰਕ ਪੈਂਦਾ। ਇਕੋਨੋਮੀ ਦਾ ਮਤਲਬ ਕੀ ਹੈ? ਉਹਨਾਂ ਨੂੰ ਕਮਾਈ ਬਹੁਤ ਹੁੰਦੀ ਹੈ। ਜੇਕਰ ਤੁਸੀਂ ਰਾਜਸਥਾਨ ਦੇ ਵਿੱਚ ਜਾਓ, ਜੇਕਰ ਤੁਸੀਂ ਆਪਾਂ ਭਾਰਤੀ ਹੈ, ਕਿਸੇ ਨੇ ਦੇਖਣ ਜਾਣਾ ਕੋਈ ਰਾਜਸਥਾਨ ਦੇ ਵਿੱਚ, ਜਿਵੇਂ ਅਸੀਂ ਜੈਪੁਰ ਜਾ ਕੇ ਆਏ ਸੀ, ਆਪਣੀ ਟਿਕਟ ਜੇਕਰ 300 ਰੁਪਈਆ ਸੀ ਤਾਂ ਉੱਥੇ ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚੋਂ ਅੰਗਰੇਜ਼ ਆਏ ਸੀ ਉਹਨਾਂ ਦੀ ਟਿਕਟ ਉੱਥੇ 3000 ਰੁਪਈਆ ਸੀਗੀ, ਠੀਕ ਹੈ ਜੀ। ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਉੱਥੇ ਟੂਰਿਸਟ ਆਉਂਦੇ ਆ। ਤਾਂ ਉਹ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਇਹਦੇ ਨਾਲ ਕੀ ਹੁੰਦੀ ਹੈ, ਕਿਸੇ ਦੇਸ਼ ਦੀ ਇਕੋਨੋਮੀ 'ਤੇ ਬਹੁਤ ਫਰਕ ਪੈਂਦਾ ਜਿਹੜੇ ਟੂਰਿਸਟ ਜ਼ਿਆਦਾ ਆਉਣਗੇ, ਠੀਕ ਹੈ ਜੀ। ਤਾਂ ਉਸ ਅਨੁਸਾਰ ਇਹ ਰਿਪੋਰਟ ਕੱਢੀ ਗਈ ਕਿ ਸਭ ਤੋਂ ਜ਼ਿਆਦਾ ਇਕੋਨੋਮੀ 'ਤੇ ਕਿਹਦਾ ਫਰਕ ਪਿਆ, ਕਿ ਕਿਹੜੇ ਦੇਸ਼ ਨੂੰ ਸਭ ਤੋਂ ਵੱਧ ਫਰਕ ਪਿਆ, ਤੇ ਇੰਡੀਆ ਨੂੰ ਜੇਕਰ ਇਕੋਨੋਮੀ ਦਾ, ਟੂਰਿਸਟਾਂ ਦੀ ਇਕੋਨੋਮੀ ਦਾ ਫਰਕ ਪਿਆ ਤਾਂ ਕਿੰਨਵੇਂ ਨੰਬਰ ਦਾ ਫਰਕ ਪਿਆ ਹੈਗਾ।
ਤਾਂ ਰਾਜੇ ਉਸ ਹਿਸਾਬ ਤੇ ਇੰਡੀਆ ਰੈਂਕ 8ਵਾਂ ਬਣਦਾ ਗਾ। ਠੀਕ ਹੈ ਜੀ, ਟੌਪ 10 ਦੇ ਵਿੱਚ ਇੰਡੀਆ ਆਇਆ ਹੈਗਾ ਕਿ ਸਭ ਤੋਂ ਵੱਧ ਟੂਰਿਸਟ ਜਿਹੜਾ ਟੌਪ 10 ਆਪਣੇ 196 ਦੇ ਲਗਭਗ ਦੇਸ਼ ਹੈ। ਠੀਕ ਹੈ ਜੀ, ਉਹਦੇ ਵਿੱਚੋਂ 10 ਟੌਪ 10 ਦੇ ਵਿੱਚ ਆਪਣੇ ਲੋਕ ਆਉਂਦੇ ਆ ਟੂਰਿਸਟ ਇੱਧਰ ਇੰਡੀਆ ਦੇ ਵਿੱਚ। ਠੀਕ ਹੈ ਜੀ, ਤਾਂ ਆਪਣਾ ਰੈਂਕ ਹੈਗਾ ਜੀ ਇਹ ਰਿਪੋਰਟ ਦੇ ਅਨੁਸਾਰ 8ਵਾਂ, ਡੀ ਨੰਬਰ ਆਪਸ਼ਨ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਦੇਖ ਲਈਏ ਕਿ ਟੌਪ ਤੇ ਕਿਹੜਾ ਰਿਹਾ ਜੀ। ਟੌਪ ਤੇ ਆਪਾਂ ਤੋਂ ਪੁੱਛ ਸਕਦੇ, ਟੌਪ ਤੇ ਰਿਹਾ ਜੀ ਆਪਣਾ USA, second ਤੇ ਚਾਈਨਾ, ਥਰਡ ਤੇ ਜਰਮਨੀ। ਤੁਸੀਂ ਸਿਰਫ USA ਯਾਦ ਕਰ ਲਓ ਕਿ ਵੀ ਪੁੱਛਣਾ ਕਿ ਟੌਪ ਤੇ ਕਿਹੜਾ ਰਿਹਾ ਹੈਗਾ, ਸੈਕੰਡ ਥਰਡ ਨਹੀਂ ਪੁੱਛਦੇ ਹੁੰਦੇ, ਟੌਪ ਹੀ ਪੁੱਛਦੇ ਹੁੰਦੇ ਆ, ਤੇ ਜਾਂ ਇੰਡੀਆ ਦਾ ਰੈਂਕ ਪੁੱਛਣਗੇ ਜਾਂ ਟੌਪ ਦਾ ਰੈਂਕ ਪੁੱਛਣਗੇ। ਠੀਕ ਹੈ ਜੀ, ਇਹ ਤੁਸੀਂ ਦੇਖ ਸਕਦੇ ਹੋ। What is top two biggest tourism economies 2024-25? India break into top 10। India top 10 ਦੇ ਵਿੱਚ ਆ ਗਿਆ, ਬਹੁਤ ਵਧੀਆ ਗੱਲ ਹੈ ਰਾਜੇ ਇਹ ਇੱਕ। ਠੀਕ ਹੈ ਜੀ, ਦੁਬਾਰੇ ਫੇਰ ਦੱਸ ਦਿੰਦਾ ਗਾ, ਜਿਹੜੇ ਆਪਣੇ ਟੂਰਿਸਟ ਆਉਂਦੇ ਆ ਉਹਨਾਂ ਤੋਂ ਕਿਹੜੇ ਦੇਸ਼ ਨੂੰ ਸਭ ਤੋਂ ਵੱਧ ਕਮਾਈ ਹੁੰਦੀ ਹੈ, ਜੇਕਰ ਕਮਾਈ ਹੁੰਦੀ ਹੈ ਉਹ 'ਚ ਆਪਣਾ ਰੈਂਕ ਕਿੰਨਾ, ਇਹ ਪ੍ਰਸ਼ਨ ਦਾ ਮਤਲਬ ਆ ਸਾਰਾ। ਠੀਕ ਹੈ ਜੀ, ਚਲੋ ਕਹਿੰਦੇ ਜੀ ਆ ਰੇਲਵੇ ਪ੍ਰੋਟੈਕਸ਼ਨ ਫੋਰਸ, ਜਿਹਨੂੰ ਆਪਾਂ RPF ਕਹਿ ਦਿੰਦੇ ਆ, ਰੇਲਵੇ ਪ੍ਰੋਟੈਕਸ਼ਨ ਫੋਰਸ ਜਿਹਨੂੰ ਆਪਾਂ RPF ਕਹਿ ਦਿੰਦੇ ਆ, ਕਹਿੰਦੇ ਪਹਿਲੀ ਵਾਰ RPF ਦੀ ਅਗਵਾਈ ਹੈ ਜਿਹੜੀ ਇੱਕ ਪਹਿਲੀ ਮਹਿਲਾ ਔਰਤ ਇਹਨਾਂ ਨੇ ਕੀ ਬਣਾਤੀ? DG ਬਣਾਤੀ ਰਾਜੀ। ਪਹਿਲੀ ਮਹਿਲਾ ਔਰਤ ਹੈ ਜਿਹੜੀ ਉਹਨੇ DG ਬਣਾਤੀ। ਇਸ ਤੋਂ ਪਹਿਲਾਂ ਜਿੰਨੇ ਵੀ ਇਹਦੇ ਰਾਜੇ DG ਬਣੇ ਆ ਸਾਰੇ ਉਹ ਮੇਲ ਸੀਗੇ। ਠੀਕ ਹੈ ਜੀ, ਪਹਿਲੀ ਵਾਰ ਹੋਇਆ ਕਿ ਕਿਸੇ ਵੂਮੈਨ ਨੂੰ ਇਹਦਾ DG ਲਗਾਇਆ ਗਿਆ ਹੈਗਾ। ਕੌਣ ਹੈ ਜੀ ਇਹ? ਆਪਸ਼ਨ ਤੁਹਾਡੇ ਸਾਹਮਣੇ ਪਈਆਂ। ਇਹ ਹੈਗੀ ਜੀ ਆਪਣੀ ਸੋਨਾਲੀ ਮਿਸ਼ਰਾ। ਕੌਣ ਜੀ ਆਪਣੀ? ਸੋਨਾਲੀ ਮਿਸ਼ਰਾ। ਸੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਤੇ ਐਕੂਰੇਟ ਆਨਸਰ ਹੈ ਇਹਦਾ। ਠੀਕ ਹੈ ਜੀ, ਆ ਦੇਖ ਸਕਦੇ ਹੋ, 1 ਅਗਸਤ ਤੋਂ ਬਾਅਦ ਸੋਨਾਲੀ ਮਿਸ਼ਰਾ ਮਨੋਜ ਯਾਦਵ ਦੀ ਜਗ੍ਹਾ ਤੇ ਲਗਾ ਦਿੱਤਾ ਜਾਵੇਗਾ। ਇਸ ਤੋਂ ਪਹਿਲਾਂ DG ਕੌਣ ਸੀ? ਮਨੋਜ ਯਾਦਵ ਸੀਗੇ। ਠੀਕ ਹੈ ਜੀ, ਪੇਪਰ ਦੇ ਵਿੱਚ ਕਈ ਵਾਰੀ ਆਪਾਂ ਤੋਂ ਪੁੱਛ ਲੈਣ ਕਿ ਪਿਛਲਾ ਕੌਣ ਸੀ ਜਿਹੜਾ ਰਿਪਲੇਸ ਹੋ ਕੇ ਗਿਆ ਹੈਗਾ। ਠੀਕ ਹੈ ਜੀ, ਤਾਂ ਆ ਹੈਗੇ ਜੀ ਆਪਣੇ ਸੋਨਾਲੀ ਮਿਸ਼ਰਾ। ਠੀਕ ਹੈ ਜੀ, ਜਿਹੜੇ ਕਿ ਇੱਕ IPS ਹੈਗੇ ਤੇ ਇਹਨਾਂ ਨੂੰ ਹੁਣ DG ਦਾ ਚਾਰਜ ਦਿੱਤਾ ਜਾਊਗਾ। 1 ਅਗਸਤ ਤੋਂ ਇਹ DG ਦਾ ਚਾਰਜ ਜਿਹੜਾ ਸੰਭਾਲਣਗੇ RPF ਦੇ ਵਿੱਚ। ਠੀਕ ਹੈ ਜੀ, ਚਲੋ ਦੇਖੋ ਰਾਜੇ, ਤੁਹਾਨੂੰ ਪਤਾ ਹੋਣਾ ਕਿ ਜਿੰਨੇ ਵੀ ਆਪਣੇ ਪੇਪਰ ਹੁੰਦੇ ਆ ਉਹਦੇ ਵਿੱਚ Australia open, French open, Wimbledon open, ਠੀਕ ਹੈ ਜੀ, ਤੇ ਆਪਣਾ ਇਹ US open, ਠੀਕ ਹੈ, ਇਹਨਾਂ ਸਾਰਿਆਂ ਦੇ ਵਿੱਚੋਂ ਪ੍ਰਸ਼ਨ ਆਪਾਂ ਤੋਂ ਪੁੱਛੇ ਜਾਂਦੇ ਆ। ਠੀਕ ਹੈ, ਸਾਰਿਆਂ ਦੇ ਵਿੱਚੋਂ ਪ੍ਰਸ਼ਨ ਆਉਂਦੇ ਹੀ ਆਉਂਦੇ ਆ ਆਪਾਂ ਤੋਂ। ਤਾਂ ਹੁਣ ਇਹ ਕਹਿੰਦੇ ਜੀ ਵਿੰਬਲਡਨ ਹੈ ਜਿਹੜਾ ਸਭ ਤੋਂ ਪੁਰਾਣਾ ਕੱਪ ਹੈਗਾ, ਇਹ ਗੱਲ ਯਾਦ ਰੱਖਣੀ। ਜੇਕਰ ਪੁੱਛਣਾ ਨਾ ਇਹਨਾਂ ਚਾਰਾਂ ਦੇ ਵਿੱਚੋਂ ਕਿਹੜਾ ਟਾਈਟਲ ਸਭ ਤੋਂ ਪੁਰਾਣਾ ਹੈਗਾ, ਤਾਂ ਇਹ ਹੈਗਾ ਵਿੰਬਲਡਨ ਸਭ ਤੋਂ ਪੁਰਾਣਾ ਹੈਗਾ। ਠੀਕ ਹੈ ਜੀ, ਤੇ 2025 ਦੇ ਵਿੱਚ, ਠੀਕ ਹੈ ਜੀ, ਮੈਨਜ਼ ਸਿੰਗਲ ਕੈਟਾਗਰੀ ਦੇ ਵਿੱਚ ਕਿਹਨੇ ਜਿੱਤਿਆ ਹੈਗਾ? ਇਹ ਜਿੱਤਿਆ ਰਾਜੇ ਜੈਨਿਕ ਸਿਨਰ ਨੇ। ਕਿਹਨੇ ਜਿੱਤਿਆ ਜੀ ਇਹ? ਜੈਨਿਕ ਸਿਨਰ ਨੇ ਜਿੱਤਿਆ ਹੈਗਾ ਇਹ। ਇਸ ਤੋਂ ਬਾਅਦ ਗੱਲ ਕਰ ਲਈਏ, ਜੇਕਰ ਵਿੰਬਲਡਨ 2025 ਦਾ ਪੁਰਸਕਾਰ, ਠੀਕ ਹੈ ਜੀ, ਮੈਨ ਕੈਟਾਗਰੀ ਦੇ ਵਿੱਚ ਜੈਨਿਕ ਸਿਨਰ ਨੇ ਜਿੱਤਿਆ, ਤਾਂ ਵੂਮੈਨ ਕੈਟਾਗਰੀ ਦੇ ਵਿੱਚ ਜਿੱਤਿਆ ਈਗਾ ਸਵਾਈਟਿਕ ਨੇ। ਇਹ ਪੋਲੈਂਡ ਦੀ ਹੈ ਰਾਜੇ। ਪੁੱਛਿਆ ਜਾ ਸਕਦਾ ਤੁਹਾਨੂੰ ਡਾਇਰੈਕਟ ਪੁੱਛੇ ਹੋਇਆ ਪ੍ਰਸ਼ਨ ਕਿ ਈਗਾ ਜਿਹੜੀ ਸਵਾਈਟਿਕ ਹੈ, ਕਈ ਵਾਰੀ ਪ੍ਰਸ਼ਨ ਆਇਆ ਹੋਇਆ ਹੈ ਕਿ ਕਿਹੜੀ ਖੇਡ ਨਾਲ ਸੰਬੰਧਿਤ ਹੈ, ਠੀਕ ਹੈ ਜੀ, ਟੈਨਿਸ ਨਾਲ, ਤੇ ਦੂਜੀ ਇਹ ਕਿਹੜੇ ਦੇਸ਼ ਨਾਲ ਸੰਬੰਧਿਤ ਹੈ? ਪੋਲੈਂਡ ਦੇ ਨਾਲ।
ਠੀਕ ਹੈ ਜੀ। ਜੇਕਰ ਆਪਾਂ ਗੱਲ ਕਰੀਏ, ਆਸਟ੍ਰੇਲੀਆ ਓਪਨ ਵੀ ਹੋ ਚੁੱਕਿਆ ਇਸ ਤੋਂ ਪਹਿਲਾਂ, ਇਹ ਤੋਂ ਬਾਅਦ ਫਰੈਂਚ ਓਪਨ ਹੋ ਗਿਆ। ਠੀਕ ਹੈ ਜੀ। ਆਸਟ੍ਰੇਲੀਆ ਓਪਨ ਵੀ ਕਿਹਨੇ ਜਿੱਤਿਆ ਹੈਗਾ? ਜਿਹੜਾ ਵਿੰਬਲਡਨ ਹੈ, ਵਿੰਬਲਡਨ ਓਪਨ ਜੈਨਿਕ ਤੀਗਾ ਨੇ ਜਿੱਤਿਆ ਤੇ ਆਸਟ੍ਰੇਲੀਆ ਓਪਨ ਜੈਨਿਕ ਸਿਨਰ ਤੇ ਮੈਡੀਸਨ ਕੀ ਨੇ ਜਿੱਤਿਆ। ਤਾਂ ਵਿੰਬਲਡਨ ਤੇ ਆਸਟ੍ਰੇਲੀਆ ਓਪਨ ਤਾਂ ਤੁਹਾਨੂੰ ਯਾਦ ਕਰਨੇ ਸੌਖੇ ਆ, ਕਿਉਂਕਿ ਦੋਨੇ ਜਿਹੜੇ ਮੇਲ ਪਰਸਨ ਹੈ, ਉਹ ਦੋਨੇ ਸੇਮ ਹੀ ਆ। ਠੀਕ ਹੈ ਜੀ। ਵੂਮੈਨ ਦੇ ਵਿੱਚ ਫਰਕ ਪਊਗਾ, ਜੈਨਿਕ ਸਿਨਰ ਇਟਲੀ ਦਾ ਹੈਗਾ, ਮੈਡੀਸਨ ਕੀ USA ਦੀ ਹੈ। ਠੀਕ ਹੈ ਜੀ। ਇੱਕ ਆਪਣੇ ਹੋ ਚੁੱਕਿਆ ਫਰੈਂਚ ਓਪਨ, ਤਿੰਨ ਹੋ ਚੁੱਕੇ ਆ ਜੀ, ਆਸਟ੍ਰੇਲੀਆ ਓਪਨ, ਫਰੈਂਚ ਓਪਨ ਤੇ ਵਿੰਬਲਡਨ ਓਪਨ। ਵਿੰਬਲਡਨ ਸਭ ਤੋਂ ਪੁਰਾਣਾ ਤੀਜੇ ਨੰਬਰ ਤੇ ਹੁੰਦਾ, ਪਹਿਲ ਤੇ ਆਸਟ੍ਰੇਲੀਆ ਹੁੰਦਾ, ਦੂਜੇ ਤੇ ਫਰੈਂਚ ਹੁੰਦਾ, ਤੀਜੇ ਤੇ ਵਿੰਬਲਡਨ ਹੁੰਦਾ। ਇਹ ਕਿਹਨੇ ਜਿੱਤਿਆ ਰਾਜੇ? ਇਹ ਜਿੱਤਿਆ ਮੈਨ ਦੇ ਵਿੱਚ ਕਾਰਲੋਸ ਨੇ। ਜਿਹੜਾ ਵਿੰਬਲਡਨ ਆ ਰਾਜੇ, ਇਹਦੇ ਵਿੱਚ ਜੈਨਿਕ ਨੇ ਕਾਰਲੋਸ ਨੂੰ ਹੀ ਹਰਾਇਆ ਹੈਗਾ ਤੇ ਫਰੈਂਚ ਦੇ ਵਿੱਚ ਕਾਰਲੋਸ ਜਿੱਤ ਗਿਆ ਸੀਗਾ, ਇਹ ਸਪੇਨ ਦਾ ਗਾ। ਤੇ ਵੂਮੈਨ ਕੌਣ ਜਿੱਤੀ ਹੈ ਜੀ? ਕੋਕੋ ਗੌਫ, ਜਿਹੜੀ ਕਿ USA ਦੀ ਹੈ। ਠੀਕ ਹੈ ਜੀ। ਤਾਂ ਆਪਣੇ ਰਾਜੇ ਇਹ ਚਾਰ ਮੈਚ ਹੁੰਦੇ ਆ। ਆਸਟ੍ਰੇਲੀਆ ਓਪਨ ਜਿਹੜਾ ਹਾਰਡ ਕੋਰਟ ਤੇ ਖੇਡਿਆ ਜਾਂਦਾ, ਫਰੈਂਚ ਓਪਨ ਕਲੇ ਕੋਰਟ ਤੇ ਖੇਡਿਆ ਜਾਂਦਾ, ਵਿੰਬਲਡਨ ਓਪਨ ਗਰਾਸ ਕੋਰਟ ਤੇ ਖੇਡਿਆ ਜਾਂਦਾ, US open hard court ਤੇ ਖੇਡਿਆ ਜਾਂਦਾ। ਹੁਣ ਤੁਹਾਨੂੰ ਦੱਸਦਾ ਇਹਦੇ ਵਿੱਚੋਂ ਕਿੰਨੇ ਪ੍ਰਸ਼ਨ ਬਣਦੇ ਆ। ਇਹਦੇ ਵਿੱਚੋਂ ਘੱਟੋ ਘੱਟ 16 17 ਪ੍ਰਸ਼ਨ ਇੱਥੇ ਹੀ ਬਣ ਗਏ। ਠੀਕ ਹੈ ਜੀ। ਜਿੰਨੇ ਖਿਡਾਰੀ ਹੈ, ਉਹ ਕਿਹੜੇ ਦੇਸ਼ ਦੇ ਆ, ਕਿਹੜੇ ਨੇ ਕਿਹੜਾ ਖਿਤਾਬ ਜਿੱਤਿਆ ਵੂਮੈਨ ਕੈਟਾਗਰੀ ਦੇ ਵਿੱਚ, ਤੇ ਸਭ ਤੋਂ ਪੁਰਾਣਾ ਕਿਹੜਾ ਹੈਗਾ? ਵਿੰਬਲਡਨ ਸਭ ਤੋਂ ਪੁਰਾਣਾ। ਤੇ ਆਸਟ੍ਰੇਲੀਆ ਓਪਨ ਕਿਹੜੇ ਕੋਰਟ ਤੇ ਖੇਡਿਆ ਜਾਂਦਾ, ਫਰੈਂਚ ਕਿਹੜੇ ਤੇ, ਤੇ ਵਿੰਬਲਡਨ ਓਪਨ ਕਿਹੜੇ ਤੇ, ਤੇ ਉਹ US open ਕਿਹੜੇ ਤੇ। ਆਸਟ੍ਰੇਲੀਆ ਤੇ US ਤਾਂ ਯਾਦ ਕਰਨੇ ਸੌਖੇ, ਤਾਂ ਸੇਮ ਟੂ ਸੇਮ ਤੇ ਰਲੇ ਜਾਂਦੇ, ਮਤਲਬ ਖੇਡੇ ਜਾਂਦੇ ਆ। ਤੇ ਫਰੈਂਚ ਕਲੇ ਤੇ ਅਤੇ ਦੂਜਾ ਗਰਾਸ ਤੇ ਇਹ ਖੇਡਿਆ ਜਾਂਦਾ ਹੈ ਜੀ। ਠੀਕ ਹੈ ਜੀ। ਤੇ ਸਾਰੀਆਂ ਚੀਜ਼ਾਂ ਧਿਆਨ 'ਚ ਲੈ ਕੇ ਚੱਲਣੀਆਂ ਨੇ ਜੀ। ਚਲੋ, ਇਸ ਤੋਂ ਬਾਅਦ ਕਹਿੰਦੇ ਜੀ, ਰਾਸ਼ਟਰਪਤੀ ਕਿਸ ਧਾਰਾ ਦੇ ਅਧੀਨ ਰਾਜ ਸਭਾ ਦੇ ਚਾਰ ਮੈਂਬਰਾਂ ਦੀ ਨਿਯੁਕਤੀ ਕਰਦਾ ਹੈਗਾ? ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਹਾਨੂੰ ਇਹ 'ਚ ਪਤਾ ਹੋਣਾ ਚਾਹੀਦਾ, ਆਰਟੀਕਲ 79 ਦਾ ਆ ਗਿਆ ਆਪਣਾ ਪਾਰਲੀਮੈਂਟ, ਕਿ ਆਪਣੇ ਇੱਕ ਪਾਰਲੀਮੈਂਟ ਹੋਊਗੀ। ਆਰਟੀਕਲ 85 ਦੇ ਵਿੱਚ ਆਪਣੇ ਸੈਸ਼ਨ ਆ ਜਾਂਦੇ ਆ, budget session, monsoon session, winter session। ਠੀਕ ਹੈ ਜੀ। ਇਹ ਸੈਸ਼ਨ ਆ ਜਾਂਦੇ ਆ ਆਪਣੇ। ਠੀਕ ਹੈ ਜੀ। ਜਿਹੜਾ ਸਭ ਤੋਂ ਪਹਿਲਾ ਸੈਸ਼ਨ ਹੁੰਦਾ ਗਾ, ਉਹ ਆਪਣਾ ਸਭ ਤੋਂ ਵੱਡਾ ਹੁੰਦਾ, ਤੁਸੀਂ ਦੱਸਣਾ ਕਮੈਂਟ ਦੇ ਵਿੱਚ, ਤੇ ਸਭ ਤੋਂ ਛੋਟਾ ਹੁੰਦਾ ਵਿੰਟਰ। ਠੀਕ ਹੈ ਜੀ। ਚਲੋ, 80 ਦੇ ਵਿੱਚ ਆ ਜਾਂਦੀ ਹੈ ਆਪਣੀ ਰਾਜ ਸਭਾ ਤੇ 81 ਦੇ ਵਿੱਚ ਆ ਜਾਂਦੀ ਹੈ ਆਪਣੀ ਲੋਕ ਸਭਾ। ਲੋਕ ਸਭਾ ਦਾ ਤਾਂ ਕੋਈ ਸੰਬੰਧ ਹੀ ਨਹੀਂ ਰਿਹਾ। ਤਾਂ ਆਪਣਾ ਆਨਸਰ ਕਿਹੜਾ ਰਹੂਗਾ ਜੀ? 80 ਰਹੂਗਾ। ਆਰਟੀਕਲ 80 ਹੈ ਜਿਹੜਾ, ਇਹਦੇ ਅੱਗੇ ਸਬ ਕਲੌਜ਼ ਆ ਜਾਂਦੇ ਆ, ਜਿਵੇਂ 81, 82, ਠੀਕ ਹੈ ਜੀ, 80 ਇਸ ਤਰ੍ਹਾਂ। ਠੀਕ ਹੈ ਜੀ। ਉਹਨਾਂ ਵਿੱਚ ਦੱਸਿਆ ਹੋਇਆ ਹੈਗਾ ਕਿ ਭਾਈ ਪ੍ਰੈਜ਼ੀਡੈਂਟ ਚਾਰ ਮੈਂਬਰਾਂ ਨੂੰ, ਰਾਜ ਸਭਾ ਦੇ ਮੈਂਬਰਾਂ ਨੂੰ ਨੋਮੀਨੇਟ ਕਰ ਸਕਦਾ ਹੈਗਾ। ਠੀਕ ਹੈ ਜੀ। ਰਾਜ ਸਭਾ ਆਰਟੀਕਲ 80 ਦੇ ਵਿੱਚ ਆਉਂਦੀ ਹੈ ਰਾਜੇ। ਤੇ ਜਿਹੜੀ ਰਾਜ ਸਭਾ ਹੁੰਦੀ ਹੈ ਰਾਜੇ, ਇਹਨੂੰ ਕਦੇ ਵੀ ਭੰਗ ਨਹੀਂ ਕੀਤਾ ਜਾ ਸਕਦਾ। ਠੀਕ ਹੈ ਜੀ। ਕਦੇ ਵੀ ਇਹਨੂੰ ਭੰਗ ਨਹੀਂ ਕੀਤਾ ਜਾ ਸਕਦਾ ਤੇ ਇਹਦਾ ਕਾਰਜਕਾਲ 6 ਸਾਲ ਦਾ ਹੁੰਦਾ। ਤੇ ਪੰਜਾਬ ਦੇ ਵਿੱਚ ਰਾਜ ਸਭਾ ਦੀਆਂ 7 ਸੀਟਾਂ ਤੇ ਇਹਦੇ ਵਿੱਚ ਕੋਈ ਵੀ ਰਾਜੇ SC, BC, general ਦਾ ਕੋਟਾ ਨਹੀਂ ਹੁੰਦਾ। ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ? ਕਹਿੰਦੇ ਜੀ ਫੀਫਾ ਕਦੋਂ ਬਣੀ ਸੀ? 1904 ਦੇ ਵਿੱਚ ਬਣੀ ਸੀ। ਜ਼ਿਊਰਿਕ ਸਵਿਟਜ਼ਰਲੈਂਡ ਦੇ ਵਿੱਚ ਇਹਦਾ ਹੈੱਡਕੁਆਟਰ ਹੈਗਾ। ਠੀਕ ਹੈ ਜੀ। ਇਹਦਾ ਚੇਅਰਪਰਸਨ ਕੌਣ ਹੈ? ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸ ਦਿਓ। ਤੇ ਫੀਫਾ ਵਰਲਡ ਕੱਪ 2025 ਦਾ ਟਾਈਟਲ ਕਿਹਨੇ ਜਿੱਤਿਆ ਰਾਜੇ, ਇਹ ਪੁੱਛ ਰਹੇ ਆ। ਇਹ ਜਿੱਤਿਆ ਜੀ 4 ਨੰਬਰ ਆਪਸ਼ਨ ਨੇ। 4 ਨੰਬਰ ਆਪਸ਼ਨ ਨੇ ਕਿਹੜੀ? ਚੈਲਸੀ ਆ FC ਨੇ ਜਿੱਤਿਆ ਹੈਗਾ। ਸਭ ਤੋਂ ਜ਼ਿਆਦਾ ਰਾਜੇ ਇਹ ਰੀਅਲ ਮੈਡਰਿਡ ਨੇ ਜਿੱਤੇ ਹੈਗੇ 5 ਵਾਰ। ਤੇ ਹੁਣ ਆਪਣਾ ਪ੍ਰਸ਼ਨ ਹੈਗਾ ਫੀਫਾ ਕਲੱਬ ਵਰਲਡ ਕੱਪ 2025 ਦੇ ਟਾਈਟਲ ਤੋਂ, ਤਾਂ ਚੈਲਸੀ FC ਨੇ ਇਹ ਅਵਾਰਡ ਆ ਜਿਹੜਾ ਉਹ ਆਪਦੇ ਨਾਮ ਕੀਤਾ। ਫੀਫਾ ਰਾਜੇ ਜਿਹੜੀ ਸੰਸਥਾ ਹੈਗੀ, ਉਹ ਹਮੇਸ਼ਾ ਹੀ ਫੁੱਟਬਾਲ ਦੇ ਮੈਚ ਕਰਵਾਉਂਦੀ ਹੈ ਤੇ 1904 ਦੇ ਵਿੱਚ ਇਹਦੀ ਸਥਾਪਨਾ ਹੋਈ ਸੀ। ਜ਼ੂਰਿਕ ਸਵਿਟਜ਼ਰਲੈਂਡ ਦੇ ਵਿੱਚ ਇਹਦਾ ਹੈੱਡਕੁਆਟਰ ਹੈਗਾ। ਠੀਕ ਹੈ ਜੀ, ਇਹ ਗੱਲ ਯਾਦ ਰੱਖਿਆ। ICC ਦੇ ਵਿੱਚ ਬੱਚੇ ਉਲਝ ਜਾਂਦੇ ਆ। ICC 1909 ਦੇ ਵਿੱਚ ਸੀਗੀ, UAE ਦੇ ਵਿੱਚ ਹੈੱਡਕੁਆਟਰ ਹੈ। ਦੋਨਾਂ ਦੇ ਡੇਟਾ ਲਗਭਗ ਸੇਮ ਸੇਮ ਜਿਹੀਆਂ ਹੀ ਹੈਗੀਆਂ। ਠੀਕ ਹੈ ਜੀ, ਤਾਂ ਕਰਕੇ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਜੀ ਨੈਸ਼ਨਲ ਮੈਡੀਕਲ ਕਮਿਸ਼ਨ ਦਾ ਨਵਾਂ ਚੇਅਰਪਰਸਨ ਲਾਤਾ ਇਹਨਾਂ ਨੇ, ਤਾਂ ਉਹ ਕਿਹਨੂੰ ਲਾਤਾ, ਆਪਾਂ ਤੋਂ ਇਹ ਪੁੱਛਿਆ ਜਾ ਰਿਹਾ ਜੀ, ਕਿਹਨੂੰ ਲਾਤਾ? ਤਾਂ ਆਪਸ਼ਨ ਦੇ ਤੁਸੀਂ ਪਿੱਕ ਹੀ ਦੇਖ ਲਈ ਹੋਣੀ ਹੈ ਪਹਿਲਾਂ। ਆਹ ਪਿਆ ਜੀ, ਡਾਕਟਰ ਅਭਿਜਾਤ ਸੇਠ ਜੀ ਨੂੰ ਲਗਾਤਾ ਇਹਨਾਂ ਨੇ National Medical Commission. D number option ਆਪਣਾ ਬਿਲਕੁਲ ਸਹੀ ਆਨਸਰ ਹੈ ਇਹਦਾ। ਠੀਕ ਹੈ ਜੀ, ਚਲੋ ਚੱਲਦੇ ਹਾਂ ਆਪਾਂ ਅਗਲੇ ਪ੍ਰਸ਼ਨ ਤੇ। ਡੀ ਨੰਬਰ ਆਪਸ਼ਨ ਆਪਣਾ ਆਨਸਰ ਹੈਗਾ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਜੀ ਕਿਹੜਾ ਆਪਣੇ ਇੰਡੀਆ ਦਾ ਪਹਿਲਾ ਪੁਲਿਸ ਸਟੇਸ਼ਨ ਬਣ ਗਿਆ ਜਿਹੜਾ ISO certified ਹੋ ਗਿਆ? ਠੀਕ ਹੈ ਜੀ, ISO certified ਦਾ ਮਤਲਬ ਹੋਣ ਦਾ ਕਾਰਨ ਹੈਗਾ ਗਾ ਕਿ ਇਹਦੇ ਵਿੱਚ ਸਭ ਤੋਂ ਜ਼ਿਆਦਾ ਕਾਗਜ਼ਾਂ ਪੱਤਰਾਂ ਦੇ ਵਿੱਚ, ਜੇਕਰ ਮੋਟਾ ਮੋਟਾ ਸਮਝੀਏ, ਜਾਂ ਇੱਥੋਂ ਦੇ ਜਿਹੜਾ ਕੰਮ ਕਰਨ ਦਾ ਤਰੀਕਾ, ਉਹਦੇ ਵਿੱਚ ਸਭ ਤੋਂ ਵੱਧ ਮਤਲਬ ਡਿਜੀਟਲੀ ਤਰੀਕਾ ਦੇਖਿਆ ਗਿਆ ਹੈਗਾ। ਠੀਕ ਹੈ ਜੀ, ਤਾਂ ਇਹ ਕਿਹੜਾ ਰਾਜੇ? ਇਹ ਆਪਣਾ ਹੈਗਾ ਗਾ ਬੀ ਨੰਬਰ ਆਪਸ਼ਨ। ਠੀਕ ਹੈ ਜੀ, ਅਰਥੁਨਕਲ ਪੁਲਿਸ ਸਟੇਸ਼ਨ ਕੇਰਲਾ। ਆਹ ਇਹਦੀ ਪਿੱਕ ਪਈ ਹੈ ਨਾਲ ਭਾਈ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਤਾਂ ਬੀ ਨੰਬਰ ਆਪਸ਼ਨ ਇਹਦਾ ਬਿਲਕੁਲ ਸਹੀ ਆਨਸਰ ਹੈਗਾ। ਠੀਕ ਹੈ ਜੀ, ਲੈਕਚਰ ਕਿਵੇਂ ਲੱਗ ਰਿਹਾ ਜੀ, ਜਰੂਰ ਦੱਸਿਆ ਕਰੋ ਕਮੈਂਟ ਕਰਕੇ। ਠੀਕ ਹੈ, ਇਹਨਾਂ ਨਾਲ ਸਾਡਾ ਵੀ ਹੌਸਲਾ ਵੱਧਦਾ ਗਾ। ਓਕੇ, ਵੀਡੀਓ ਮੈਂ ਬਾਹਲੀ ਲੰਬੀ ਨਹੀਂ ਲੈ ਕੇ ਜਾਂਦਾ ਹੁੰਦਾ, ਤਾਂ ਕਰਕੇ ਮੈਨੂੰ ਟਾਈਮ ਦੇਖਣਾ ਪੈਂਦਾ ਕਿ ਵੀਡੀਓ ਬਾਹਲੀ ਲੰਬੀ ਨਾ ਚਲੀ ਜਾਵੇ। ਠੀਕ ਹੈ, ਕਿਉਂਕਿ ਇਕੱਲੇ ਕਰੰਟ ਅਫੇਅਰ ਨਹੀਂ ਪੜ੍ਹਨੇ ਹੁੰਦੇ, ਆਪਾਂ ਹੋਰ ਵੀ ਸਬਜੈਕਟ ਪੜ੍ਹਨੇ ਹੁੰਦੇ। ਤੇ ਇੱਕ ਤੜਕੇ ਉੱਠ ਕੇ ਬਸ ਐਂ ਪੜ੍ਹ ਲਿਆ ਕਰੋ, ਮੈਂ ਇੱਕ ਤਰ੍ਹਾਂ ਦੇ ਸਾਨੂੰ ਖਬਰਾਂ ਪੜ੍ਹਾ ਰਿਹਾ ਹੈਗਾ। ਕਹਿੰਦੇ ਜੀ ਕੋਟਾ ਸ਼੍ਰੀ ਨਿਵਾਸ ਰਾਓ, ਇਹਨਾਂ ਦੀ ਹੁਣੇ ਹੁਣੇ ਡੈਥ ਹੋ ਗਈ। ਕਹਿੰਦੇ ਇਹ ਕਿਹੜੇ ਫੀਲਡ ਦੇ ਨਾਲ ਜਾਂ ਕਿਹੜੇ ਖੇਤਰ ਦੇ ਨਾਲ ਸੰਬੰਧਿਤ ਸੀਗੇ? ਤਾਂ ਰਾਜੇ ਮੇਰੀ ਗੱਲ ਸੁਣੋ, ਤੁਸੀਂ ਬਹੁਤ ਬੱਚੇ ਸਾਊਥ ਦੀਆਂ ਫਿਲਮਾਂ ਦੇਖਦੇ ਹੋਗੇ। ਸਾਊਥ ਦੀਆਂ ਫਿਲਮਾਂ ਦੇ ਵਿੱਚ ਤੁਸੀਂ ਇਸ ਬੰਦੇ ਨੂੰ ਬਹੁਤ ਵਾਰੀ ਦੇਖਿਆ ਹੋਣਾਗਾ। ਠੀਕ ਹੈ ਜੀ, ਤਾਂ ਇਹਦਾ ਸੰਬੰਧ ਹੈਗਾ ਸਿਨੇਮੇ ਦੇ ਨਾਲ। ਆ ਕਿਹਦਾ? ਸਿਨੇਮੇ ਦੇ ਨਾਲ। ਸੀ ਨੰਬਰ ਆਪਸ਼ਨ ਆਪਣਾ ਆਨਸਰ ਹੈਗਾ। ਆਹ ਤੁਸੀਂ ਇਹਦੀ ਪਿੱਕ ਦੇਖ ਸਕਦੇ ਹੋ। ਹਰੇਕ ਫਿਲਮ ਦੇ ਵਿੱਚ ਗੁੰਡੇ ਦਾ ਰੋਲ ਕਰਦੇ ਹੁੰਦੇ ਸੀਗੇ। ਠੀਕ ਹੈ ਜੀ, ਤਾਂ ਇਹਨਾਂ ਦੀ 83 ਸਾਲ ਦੇ ਲਗਭਗ ਉਮਰ ਦੇ ਵਿੱਚ ਡੈਥ ਹੋਈ ਗਈ। ਠੀਕ ਹੈ ਜੀ, ਚਲੋ ਕਹਿੰਦੇ ਜੀ, which has become the first country, ਕਿਹੜਾ ਪਹਿਲਾ ਦੇਸ਼ ਬਣ ਗਿਆ ਰਾਜੇ ਜਿਹਨੇ ਕੀ ਲਾਂਚ ਕੀਤਾ ਗਾ? Traditional knowledge digital library. ਦੁਨੀਆ ਦਾ ਪਹਿਲਾ ਕਿਹੜਾ ਦੇਸ਼ ਬਣ ਗਿਆ ਜਿਸ ਨੇ ਪੁਰਾਣੀ ਆਪਣੀ, ਟ੍ਰੈਡੀਸ਼ਨਲ ਦਾ ਮਤਲਬ ਕੋਈ ਪੁਰਾਣੀ ਚੀਜ਼, ਉਹਦੇ ਗਿਆਨ ਨੂੰ ਡਿਜੀਟਲੀ ਲਾਇਬ੍ਰੇਰੀ ਦੇ ਰੂਪ ਦੇ ਵਿੱਚ ਸ਼ੁਰੂ ਕੀਤਾ? ਡਿਜੀਟਲੀ ਦਾ ਮਤਲਬ ਕਿ ਇਹ ਆਨਲਾਈਨ ਇੱਕ ਐਪ ਹੋਊਗੀ ਜਾਂ ਇੱਕ ਵੈਬਸਾਈਟ ਦੀ ਤਰ੍ਹਾਂ ਕੰਮ ਕਰੂਗੀ। ਇਹ ਭਾਈ ਕਰਨ ਵਾਲਾ ਪਹਿਲਾ ਦੇਸ਼ ਕਿਹੜਾ ਬਣ ਗਿਆ? ਫਸਟ ਕੰਟਰੀ ਕਿਹੜੀ ਬਣ ਗਈ? ਇਹ ਬਣ ਗਿਆ ਆਪਣਾ ਭਾਰਤ, ਕਿਉਂਕਿ ਭਾਰਤ ਦੇ ਵਿੱਚ ਜੇਕਰ ਤੁਸੀਂ ਦੇਖੀਏ, ਸਭ ਤੋਂ ਜ਼ਿਆਦਾ ਮੈਡੀਸਿਨ, ਸਭ ਤੋਂ ਵੱਧ ਜੜੀਆਂ ਬੂਟੀਆਂ, ਸਭ ਤੋਂ ਵੱਧ ਗ੍ਰੰਥ ਇਹ ਚੀਜ਼ਾਂ ਬਾਰੇ ਇੰਡੀਆ ਦੇ ਵਿੱਚ ਹੀ ਲਿਖੇ ਹੋਏ ਹੈਗੇ। ਠੀਕ ਹੈ ਜੀ। ਤਾਂ ਇੰਡੀਆ ਦਾ ਇੱਕ ਇਹੋ ਜਿਹੀ ਧਰਤੀ ਹੈ ਜਿਹੜੀ ਮੈਂ ਕਹਿੰਦਾ ਕਿ ਸਾਰੇ ਕੋਈ ਵੀ ਦੇਸ਼ ਹੀ ਨਹੀਂ ਮੁਕਾਬਲਾ ਕਰ ਸਕਦਾ ਇੰਡੀਆ ਦੀ ਧਰਤੀ ਦਾ। ਠੀਕ ਹੈ ਜੀ। ਅਤੇ ਇਹਦੇ ਵਿੱਚ ਕੀ ਦੱਸਿਆ ਜਾਊਗਾ ਰਾਜੇ? ਇਹਦੇ ਵਿੱਚ ਦੱਸਿਆ ਜਾਊਗਾ ਆਯੁਰਵੇਦਾ ਬਾਰੇ, ਯੂਨਾਨੀ, ਸਿੱਧੀ, ਠੀਕ ਹੈ ਜੀ, ਸੋਵਾ ਰਿਗਪਾ, ਇਹ ਸਾਰੀਆਂ ਚੀਜ਼ਾਂ ਬਾਰੇ, ਸੋਰੀ, ਸੋਵਾ ਰਿਗਪਾ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਤੁਹਾਨੂੰ ਦੱਸਿਆ ਜਾਊਗਾ ਕਿ ਕਿਸ ਤਰ੍ਹਾਂ ਆਪਾਂ ਜਿਹੜੀ ਆਪਣੀ ਪੁਰਾਣੀ ਵਿਰਾਸਤ ਹੈ ਉਹਦੇ ਬਾਰੇ ਜਾਣੂ ਕਰਵਾਉਣਗੇ, ਕਿਵੇਂ ਉਹਨੂੰ ਖਤਮ ਹੋਣ ਤੋਂ ਬਚਾਇਆ ਜਾ ਸਕਦਾ, ਕਿਵੇਂ ਉਹਨੂੰ ਅੱਗੇ ਲੈ ਕੇ ਆਉਣਾ ਹੈ, ਸਾਰੀਆਂ ਚੀਜ਼ਾਂ ਬਾਰੇ, ਮੈਡੀਸਨ ਬਾਰੇ ਇਹਦੇ 'ਤੇ ਚਰਚਾ ਕਰੀ ਜਾਇਆ ਕਰੂਗੀ। ਠੀਕ ਹੈ ਜੀ। ਤਾਂ ਇਹ ਕੌਣ ਬਣ ਗਿਆ ਜੀ? ਭਾਰਤ ਬਣ ਗਿਆ। ਇਸ ਤੋਂ ਬਾਅਦ ਰਾਜੇ ਹੁਣ ਇਹਨਾਂ ਨੇ ਕੀ ਕਰਤਾ? ਹੁਣ ਗਵਰਨਰ ਲਾਤਾ ਭਾਈ ਸਾਹਿਬ। ਗਵਰਨਰ ਨੂੰ ਅਪੁਆਇੰਟਮੈਂਟ ਆਰਟੀਕਲ 155 ਦੇ ਤਹਿਤ ਕੀਤਾ ਜਾਂਦਾ ਹੈਗਾ। ਠੀਕ ਹੈ ਜੀ, 155 ਦੇ ਤਹਿਤ ਕੀਤਾ ਜਾਂਦਾ ਹੈਗਾ। ਅਤੇ ਜਿਹੜੇ ਗਵਰਨਰ ਵਗੈਰਾ ਹੁੰਦੇ ਇਹ ਸੰਵਿਧਾਨ ਦੇ ਪਾਰਟ ਨੰਬਰ 6 ਦੇ ਵਿੱਚ ਆ ਜਾਂਦੇ ਆ। ਠੀਕ ਹੈ ਜੀ, 6 ਦੇ ਵਿੱਚ ਆ ਜਾਂਦੇ, ਕਿਉਂਕਿ ਇਹਦੇ 'ਚ ਆ ਜਾਂਦੇ ਸਟੇਟ ਯੂਨੀਅਨ, ਅਤੇ 52 ਤੋਂ ਲੈ ਕੇ 151 ਤੱਕ ਆਪਣੇ ਆ ਜਾਂਦੇ ਯੂਨੀਅਨ ਸਟੇਟ, ਜਿਹਦੇ ਵਿੱਚ ਆਪਣੀਆਂ ਲੋਕ ਸਭਾ, ਰਾਜ ਸਭਾ, ਪਾਰਲੀਮੈਂਟ, ਰਾਸ਼ਟਰਪਤੀ, ਉਪ ਰਾਸ਼ਟਰਪਤੀ, ਕੈਗ, ਠੀਕ ਹੈ ਜੀ, ਇਹ ਆਪਣੇ Auditor General of India, AGI, ਇਹ ਸਾਰੇ ਆ ਜਾਂਦੇ ਉਹਦੇ 'ਚ, ਹੈ ਨਾ। ਤਾਂ ਇਹ ਕੌਣ ਬਣ ਗਿਆ ਜੀ ਹੁਣ ਆਪਣਾ ਗਵਰਨਰ? ਕਿਹਨੂੰ ਲਾਤਾ ਇਹਨਾਂ ਨੇ? ਗਵਰਨਰ ਕੌਣ ਲਗਾਉਂਦਾ? ਗਵਰਨਰ ਅਪੁਆਇੰਟ ਕੌਣ ਕਰਦਾ ਗਾ? ਪ੍ਰੈਜ਼ੀਡੈਂਟ ਅਪੁਆਇੰਟ ਕਰਦਾ ਗਵਰਨਰ ਨੂੰ, ਪ੍ਰਧਾਨ ਰਾਸ਼ਟਰਪਤੀ। ਠੀਕ ਹੈ ਜੀ। ਅਤੇ ਜਿਹੜਾ ਸਟੇਟ ਦੇ ਵਿੱਚ ਮੁੱਖ ਮੰਤਰੀ ਚੁਣਿਆ ਜਾਂਦਾ, ਉਹਨੂੰ ਅਪੁਆਇੰਟ ਕੌਣ ਕਰਦਾ? ਉਹਨੂੰ ਕਰਦਾ ਗਵਰਨਰ ਅਪੁਆਇੰਟ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਜੇਕਰ CM ਆਪਦਾ ਅਸਤੀਫਾ ਦੇਊਗਾ, ਉਹ ਗਵਰਨਰ ਨੂੰ ਦੇਊਗਾ, ਅਤੇ ਗਵਰਨਰ ਆਪਦਾ ਅਸਤੀਫਾ ਦੇਊਗਾ, ਪ੍ਰੈਜ਼ੀਡੈਂਟ ਨੂੰ ਦੇਊਗਾ। ਠੀਕ ਹੈ ਜੀ। ਜਿਹੜਾ ਕੰਮ ਸੈਂਟਰ ਦੇ ਵਿੱਚ ਰਾਸ਼ਟਰਪਤੀ ਕਰਦਾ, ਉਹੀ ਕੰਮ ਸਟੇਟ ਦੇ ਵਿੱਚ ਗਵਰਨਰ ਕਰਦਾ ਗਾ। ਜੇਕਰ ਪੰਜਾਬ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਤੁਹਾਨੂੰ ਪਤਾ ਕਿ ਬੇਅਦਬੀ ਵਾਲਾ ਬਿੱਲ ਹੈ ਜਿਹੜਾ, ਜਿਹੜੀ ਬੇਅਦਬੀ ਹੋ ਰਹੀ ਹੈ ਉਹਦੇ ਵਾਸਤੇ ਇੱਕ ਸਖਤ ਕਾਨੂੰਨ ਬਣਾਇਆ ਹੈਗਾ। ਉਹ ਕਾਨੂੰਨ ਜਿਹੜਾ ਬਣਾ ਰਹੇ ਨੇ ਤਾਂ ਜਦੋਂ ਬਿੱਲ ਪਾਸ ਹੋ ਗਿਆ ਪਾਰਲੀਮੈਂਟ ਦੇ ਵਿੱਚ, ਆਪਣੀ ਵਿਧਾਨ ਸਭਾ ਦੇ ਵਿੱਚ ਪਾਸ ਹੋ ਗਿਆ, ਸੰਸਦ ਦੇ ਵਿੱਚ ਆਪਣੀ 'ਚ ਪਾਸ ਹੋ ਗਿਆ, ਇਸ ਤੋਂ ਬਾਅਦ ਉਹ ਬਿੱਲ ਵਿਧਾਨ ਸਭਾ ਤੋਂ ਸਿੱਧਾ ਕਿਹਦੇ ਕੋਲ ਜਾਣਾ? ਗਵਰਨਰ ਕੋਲ ਜਾਣਾ। ਜਿੰਨਾ ਚਿਰ ਗਵਰਨਰ ਦੇ ਉਹਦੇ ਉੱਪਰ ਸਾਈਨ ਨਹੀਂ ਹੁੰਦੇ, ਉਨਾ ਚਿਰ ਉਹਨੂੰ ਮਾਨਤਾ ਨਹੀਂ ਮਿਲੂਗੀ। ਠੀਕ ਹੈ ਜੀ। ਉਹੀ ਕੰਮ ਸੈਂਟਰ ਦੇ ਵਿੱਚ ਰਾਸ਼ਟਰਪਤੀ ਦਾ ਹੁੰਦਾ ਹੈਗਾ। ਇਹ ਭਾਈ ਨਵੇਂ ਲਾਤੇ, ਕਿਹਨੂੰ ਲਾਤਾ ਇਹਨਾਂ ਨੇ? ਇਹ ਲਾਤਾ ਆਪਣੀ ਡੀ ਨੰਬਰ ਆਪਸ਼ਨ ਨੂੰ, ਪ੍ਰੋਫੈਸਰ ਆਸਿਮ ਕੁਮਾਰ ਘੋਸ਼ ਹੈ ਜਿਹੜੇ, ਇਹਨਾਂ ਨੂੰ ਹਰਿਆਣਾ ਦਾ ਨਵਾਂ ਗਵਰਨਰ ਨਿਯੁਕਤ ਕਰ ਦਿੱਤਾ ਗਿਆ ਹੈਗਾ।
ਠੀਕ ਹੈ ਜੀ, ਡੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈਗਾ। ਆਹ ਹੈਗੇ ਆਪਣੇ ਜਿਹੜੇ ਹਰਿਆਣਾ ਦੇ ਲਾਏ ਆ। ਹਰਿਆਣਾ ਆਪਣਾ ਗਵਾਂਢੀ ਰਾਜ ਹੈ, ਤਾਂ ਕਰਕੇ ਰਾਜੇ ਬਹੁਤ ਜ਼ਿਆਦਾ ਇਹ 'ਚੋਂ ਪ੍ਰਸ਼ਨ ਪੁੱਛਣ ਦੇ ਚਾਂਸ ਹੁੰਦੇ ਆ। ਇਸ ਤੋਂ ਬਾਅਦ ਰਾਜੇ 15ਵੀਂ Hockey India Sub Junior Women National Championship ਹੋਈ ਹੈ ਰਾਜੇ। ਇਹ ਚੈਂਪੀਅਨਸ਼ਿਪ ਜਿੱਤੀ ਕਿਹਨੇ, ਆਪਾਂ ਤੋਂ ਇਹ ਪੁੱਛਿਆ ਜਾ ਰਿਹਾ। ਇਹ ਚੈਂਪੀਅਨ ਜਿੱਤੀ ਹੈ ਜੀ ਹਾਕੀ ਝਾਰਖੰਡ ਨੇ। ਕਿਹਨੇ ਜੀ? ਹਾਕੀ ਝਾਰਖੰਡ ਦੁਆਰਾ ਜਿਹੜੀ ਇਹ ਹੈਗੀ, ਇਹ ਮੈਚ ਹੈ ਜਿਹੜਾ ਉਹ ਆਪਦੇ ਨਾਮ ਕਰ ਲਿਆ ਗਿਆ ਹੈਗਾ। ਠੀਕ ਹੈ ਜੀ, ਆਹ ਤੁਸੀਂ ਪਿਕ ਦੇਖ ਸਕਦੇ ਹੋ ਜਿੱਤਣ ਤੋਂ ਬਾਅਦ ਇਹਨਾਂ ਦਾ। ਚਲੋ, ਇਹ ਤੋਂ ਬਾਅਦ ਅੱਜ ਹੁਣ ਇੱਕ ਐਕਸਰਸਾਈਜ਼ ਹੋਈ ਹੈ, ਕਿਹੜੀ ਜੀ? ਟਾਲਿਸਮੈਨ ਸਬਰੇ 2025। ਠੀਕ ਹੈ ਜੀ, ਇਹਨੂੰ ਹੋਸਟ ਕਿਹੜੀ ਕੰਟਰੀ ਕਰ ਰਹੀ ਹੈ? ਠੀਕ ਹੈ ਜੀ, ਹੋਸਟ ਕਿਹੜੀ ਕੰਟਰੀ ਕਰ ਰਹੀ ਹੈ ਇਹਨੂੰ? ਇਹਨੂੰ ਕਰ ਰਿਹਾ ਆਸਟ੍ਰੇਲੀਆ। ਆਪਣੇ ਵਾਸਤੇ ਤਾਂ ਇੰਪੋਰਟੈਂਟ ਹੈ ਕਿਉਂਕਿ ਇਹ 'ਚ 19 ਦੇਸ਼ ਭਾਗ ਲੈ ਰਹੇ ਆ ਤੇ ਉਹਨਾਂ 19 ਦੇਸ਼ਾਂ ਦੇ ਵਿੱਚੋਂ ਭਾਰਤ ਵੀ ਇੱਕ ਹਿੱਸਾ ਗਾ। ਠੀਕ ਹੈ ਜੀ, ਤਾਂ ਇਹਦਾ ਆਨਸਰ ਆ ਜਾਊਗਾ ਆਪਣਾ ਆਸਟ੍ਰੇਲੀਆ। ਵੀਡੀਓ ਨੂੰ ਜੀ ਲਾਈਕ ਜ਼ਰੂਰ ਕਰਦਿਆ ਕਰੋ, ਸ਼ੇਅਰ ਕਰਦਿਆ ਕਰੋ ਤੇ ਆਪਣੇ ਸਬਸਕ੍ਰਾਈਬ ਕਰਦਿਆ ਕਰੋ। ਠੀਕ ਹੈ ਜੀ, ਫ੍ਰੀ ਕਲਾਸਿਸ ਨੇ, ਜਿੰਨਾ ਵੀ ਕੋਈ ਇਹਦਾ ਫਾਇਦਾ ਲੈ ਸਕਦਾ ਲੈ ਲਓ। ਠੀਕ ਹੈ ਜੀ, ਜੇ ਤੁਸੀਂ ਰਿਸਪੌਂਸ ਨਾ ਦਿੱਤਾ, ਮੈਂ ਦੁਬਾਰੇ ਫੇਰ ਉੱਧਰਲੇ ਪਾਸੇ ਲੈ ਜਾਣੀਆਂ ਕਲਾਸਾਂ 'ਚ ਆ ਕੇ, ਫਿਰ ਮੈਂ ਅਪਡੇਟ ਨਹੀਂ ਕਰਿਆ ਕਰਨੀਆਂ। ਠੀਕ ਹੈ, ਧਮਕੀ ਸਮਝ ਲਓ ਇਹਨੂੰ। ਚਲੋ ਭਾਈ, ਠੀਕ ਹੈ ਜੀ, ਤਾਂ ਇਹ ਐਕਸਰਸਾਈਜ਼ ਨੂੰ ਹੋਸਟ ਕੌਣ ਕਰ ਰਿਹਾ ਹੈਗਾ? ਐਂ ਨਹੀਂ ਪੁੱਛਦੇ ਕਿ ਕਿਹੜੇ ਕਿਹੜੇ ਦੇਸ਼ਾਂ ਵਿਚਕਾਰ ਇਹ ਹੋ ਰਹੀ ਹੈ, ਕਿਉਂਕਿ 19 ਦੇਸ਼ਾਂ ਦੇ ਵਿਚਕਾਰ ਹੋ ਰਹੀ ਹੈ, 19 ਦੇਸ਼ ਕਿਵੇਂ ਯਾਦ ਕਰ ਲਓਗੇ? ਠੀਕ ਹੈ, ਤੇ ਇੰਡੀਆ ਦਾ ਪਾਰਟ ਆਪਣੇ ਵਾਸਤੇ ਤਾਂ ਇੰਪੋਰਟੈਂਟ ਹੋਗੀ। ਤੇ ਹੋਸਟ ਕੌਣ ਕਰ ਰਿਹਾ ਹੈ? ਆਸਟ੍ਰੇਲੀਆ। ਪ੍ਰਸ਼ਨ ਇੰਪੋਰਟੈਂਟ ਆ, ਤਾਂ ਕਰਕੇ ਬਾਰ-ਬਾਰ ਦੱਸ ਰਿਹਾ ਹੈਗਾ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਤੇ। ਕਹਿੰਦੇ ਜੀ World Youth Skill Day observe ਕੀਤਾ ਜਾਂਦਾ ਹੈਗਾ, ਮਨਾਇਆ ਜਾਂਦਾ ਹੈਗਾ, ਜਿਹਦੇ ਵਿੱਚ ਯੂਥ ਨੂੰ ਉਹਦੀਆਂ ਜਿਹੜੀਆਂ ਸਕਿੱਲ, ਹਰੇਕ ਯੂਥ ਦੇ ਵਿੱਚ, ਹਰੇਕ ਬੰਦੇ ਦੇ ਵਿੱਚ ਕੋਈ ਨਾ ਕੋਈ ਸਕਿੱਲ ਹੋਣੀ ਚਾਹੀਦੀ ਹੈ, ਜਿਹਨੂੰ ਉਹ ਆਪਦਾ ਆਮਦਨੀ ਦਾ ਕਮਾਈ ਦਾ ਸਾਧਨ ਬਣਾ ਸਕਦਾ। ਠੀਕ ਹੈ ਜੀ, ਤਾਂ ਕੌਣ ਹੈ ਇਹ ਜੀ? ਕਿਹੜਾ ਨੰਬਰ ਆਪਸ਼ਨ ਆਪਣਾ ਆਨਸਰ ਹੈਗਾ? 15 ਜੁਲਾਈ। ਠੀਕ ਹੈ ਜੀ, 15 ਜੁਲਾਈ ਨੂੰ ਵਰਲਡ ਯੂਥ ਸਕਿੱਲ ਡੇ ਦੇ ਨਾਲ ਆਪਾਂ ਮਨਾਉਂਦੇ ਹਾਂ। ਤੇ ਇਹਦਾ ਥੀਮ ਵੀ ਆਪਣੇ ਵਾਸਤੇ ਇੰਪੋਰਟੈਂਟ ਹੈਗਾ। ਥੀਮ ਬਾਰੇ ਗੱਲ ਕਰ ਲੈਂਦੇ ਹਾਂ। ਥੀਮ ਹੈਗਾ ਜੀ Youth Empowerment through AI and digital skill। ਠੀਕ ਹੈ ਜੀ, ਇਸ ਤੋਂ ਬਾਅਦ ਆਪਣਾ ਜਿਹੜਾ ਲਾਸਟ ਪ੍ਰਸ਼ਨ ਦੀ ਗੱਲ ਕਰਦੇ ਹਾਂ। ਠੀਕ ਹੈ ਜੀ, ਤੇ 2 ਦਿਨਾਂ ਦੇ ਆਪਣੇ 14 ਕਰੰਟ ਅਫੇਅਰ ਆ, ਕਹਿੰਦਾ ਮਤਲਬ ਇੱਕ ਦਿਨ ਦੇ ਆਪਾਂ 7 ਕਰੰਟ ਅਫੇਅਰ ਮੰਨ ਸਕਦੇ ਹਾਂ। ਕਹਿੰਦੇ ਜੀ First digital nomad village been opened। ਇਹ ਕਿੱਥੇ ਓਪਨ ਕੀਤਾ ਗਿਆ? ਇਹ ਓਪਨ ਕੀਤਾ ਗਿਆ ਸਿੱਕਮ ਦੇ ਵਿੱਚ। ਹੁਣ ਬੱਚੇ ਕਹਿਣਗੇ ਜੀ ਇਹ ਕੀ ਹੁੰਦਾ, ਤਾਂ ਤੁਹਾਨੂੰ ਪਤਾ ਹੀ ਨਹੀਂ ਹੈਗਾ। ਤਾਂ ਕਰਕੇ ਰਾਜੇ ਮੈਂ ਤੁਹਾਨੂੰ ਵੀਡੀਓ ਡੇਲੀ ਬਣਾਉਂਦਾ, ਮੇਰਾ ਮਕਸਦ ਇਹ ਹੁੰਦਾ ਗਾ ਕਿ ਇੱਕ ਤਾਂ ਤੁਹਾਨੂੰ ਮੈਂ ਕਰਾਉਣੇ ਤਾਂ ਮੈਂ ਲਿਮਟਿਡ ਜੀ ਹੁੰਦੇ ਤੁਹਾਨੂੰ, ਜ਼ਿਆਦਾ ਤਾਂ ਮੈਂ ਕਰਵਾਉਂਦਾ, ਇੱਕ ਦਿਨ ਦੇ 7 ਕਰੰਟ ਅਫੇਅਰ ਬਣਦੇ ਵੀਡੀਓ ਦੇ ਵਿੱਚ, ਕਿਸੇ 8 ਤੋਂ ਵੱਧ ਤਾਂ ਮੈਂ ਇੱਕ ਇੱਕ ਵੀਡੀਓ 'ਚ ਨਾ ਹੋਏ ਵੀ ਨਹੀਂ, ਸਾਰੇ ਤੋਂ ਘੱਟ ਘੱਟ ਹੀ ਹੈ। ਇਹ ਰਾਜੇ ਕੀ ਹੈ ਨਾ ਮਤਲਬ ਦੇਖੋ, ਇਹਦਾ ਮਤਲਬ ਹੈਗਾ ਰਾਜੇ ਆਪਾਂ AI ਨੂੰ ਵਧਾਵਾ ਦੇਣਾ ਗਾ, ਚੰਗਾ ਆਪਾਂ ਨੂੰ ਇੰਟਰਨੈਟ ਪ੍ਰੋਵਾਈਡ ਹੋਣਾ ਚਾਹੀਦਾ। ਪਰ ਕਰਵਾਉਣਗੇ ਕੌਣ? ਕਰਵਾਉਣਗੇ ਸਿੱਕਮ। ਸਿੱਕਮ ਕਹਿੰਦਾ ਜੀ ਅਸੀਂ ਹਰੇਕ ਪਿੰਡ ਸ਼ਹਿਰ ਦੇ ਵਿੱਚ ਇੰਟਰਨੈਟ ਪ੍ਰੋਵਾਈਡ ਕਰਵਾਵਾਂਗੇ, ਜਿਹਨਾਂ ਤੁਸੀਂ ਰਿਮੋਟ ਵਰਕ ਕਰ ਸਕਦੇ ਹੋ।
ਰਿਮੋਟ ਵਰਕ ਕੀ ਹੁੰਦਾ ਜੀ? ਤੁਸੀਂ ਘਰੇ ਟੀਵੀ ਚਲਾਉਂਦੇ ਹੋ, ਟੀਵੀ ਦਾ ਰਿਮੋਟ ਨਾਲ ਤੁਸੀਂ ਬੈਠੇ ਬੈਠੇ ਚੈਨਲ ਨਹੀਂ ਬਦਲ ਦਿੰਦੇ? ਉਹੀ ਸੇਮ ਟੂ ਸੇਮ ਕੰਮ ਇਹ ਹੈ ਕਿ ਤੁਸੀਂ ਘਰੇ ਬੈਠੇ ਆਪਦਾ ਕੰਮ ਕਰ ਸਕਦੇ ਹੋ, ਕੰਪਨੀਆਂ ਤੁਹਾਨੂੰ ਰੁਜ਼ਗਾਰ ਦੇਣਗੀਆਂ। ਜਿਹੜੇ ਲੋਕ ਪਿੰਡਾਂ ਸ਼ਹਿਰਾਂ ਦੇ ਵਿੱਚ ਆ, ਉਹ ਘਰੇ ਬੈਠ ਕੇ ਹੀ ਆਪਦੇ ਕੰਮ ਨੂੰ ਔਨਲਾਈਨ ਤਰੀਕੇ ਨਾਲ ਕਰ ਸਕਦੇ ਆ। ਉਹ ਚੀਜ਼ ਨੂੰ ਬੜਾਵਾ ਦੇਣ ਵਾਸਤੇ, ਚੰਗਾ ਇੱਕ ਇੰਟਰਨੈਟ ਪ੍ਰੋਵਾਈਡ ਕਰਵਾਉਣ ਵਾਸਤੇ, ਘਰੇ ਬੈਠੇ ਲੋਕਾਂ ਨੂੰ ਕੰਮ ਦੇਣ ਵਾਸਤੇ ਇਹ ਪਹਿਲਾ ਵਿਲੇਜ ਕਿਹੜਾ ਬਣ ਗਿਆ ਜੀ? ਡਿਜੀਟਲ ਨੋਮਾਡ ਵਿਲੇਜ ਕੌਣ ਬਣ ਗਿਆ ਜੀ? ਸਿੱਕਮ। ਠੀਕ ਹੈ ਜੀ, ਇੱਥੇ ਖੋਲ੍ਹਿਆ ਗਿਆ ਹੈਗਾ ਇਹ ਨੋਮਾਡ ਵਿਲੇਜ। ਤਾਂ ਤੁਹਾਡੇ ਵਾਸਤੇ ਇੰਪੋਰਟੈਂਟ ਪ੍ਰਸ਼ਨ ਹੈ ਤੇ ਇਹ ਨਾਲ ਆਪਣੇ ਇਹ ਲੈਕਚਰਾਂ ਦੀ ਸਮਾਪਤੀ ਹੁੰਦੀ ਹੈ ਸਾਈਡਾਂ ਦੀ, ਤੇ ਇਸ ਤੋਂ ਬਾਅਦ ਆਪਾਂ ਮਿਲਾਂਗੇ ਤੁਹਾਨੂੰ ਅਗਲੇ ਲੈਕਚਰ ਦੇ ਵਿੱਚ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।